ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਕਿਸਾਨ ਅੰਦੋਲਨ ਦੇ ਦੌਰਾਨ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ। ਪਹਿਲਾਂ ਇੱਕ ਕਿਸਾਨ ਅੰਦੋਲਨ ਹੋਇਆ ਸੀ ਤਾਂ ਉਹਦੇ ਵਿੱਚ ਤਿੰਨ ਖੇਤੀ ਕਾਨੂੰਨ ਵਾਪਸ ਹੋਏ ਸੀ। ਕਈ ਮੰਗਾਂ ਅਜੇ ਬਾਕੀ ਨੇ, ਜਿਸ ਨੂੰ ਲੈ ਕੇ ਮੁੜ ਕਿਸਾਨ ਸੰਘਰਸ਼ ਦੇ ਰਾਹ ਤੇ ਤੁਰੇ ਨੇ। ਹਾਲਾਂਕਿ ਸਾਰੇ ਕਿਸਾਨ ਜਾਂ ਸਾਰੀਆਂ ਜਥੇਬੰਦੀਆਂ ਨਹੀਂ, ਕੁਝ ਕੁ ਜਥੇਬੰਦੀਆਂ ਨੇ, ਪਰ ਉਹਨਾਂ ਨੇ ਦਿੱਲੀ ਕੂਚ ਕਰਨਾ ਸੀ, ਰਾਹ ਦੇ ਵਿੱਚ ਰੋਕਿਆ ਗਿਆ, drone ਦੇ ਨਾਲ ਅਥਰੂ ਗੈਸ ਦੇ ਗੋਲੇ ਦਾਗੇ ਗਏ। ਤੇ ਹੁਣ ਇਹਨਾਂ ਡਰੋਨਾਂ ਦੇ ਨਾਲ ਜੁੜੀ ਹੋਈ ਖਬਰ ਤੁਹਾਨੂੰ ਦੱਸਦੇ ਹਾਂ ਕਿ ਇਹਨਾਂ Drones ਬਾਰੇ ਹਰਿਆਣਾ ਦੇ ਸੰਬੰਧਿਤ ਵਿਭਾਗ ਦੇ ਕੋਲ ਜਾਣਕਾਰੀ ਹੀ ਨਹੀਂ। ਇੱਕ RTI ਦੇ ਵਿੱਚ ਖੁਲਾਸਾ ਹੋਇਆ ਹੈ। RTI ਪਾਈ ਹੈ ਕੁਨਾਲ ਸ਼ੁਕਲਾ ਨੇ। ਉਹਦੀ RTI ਦੇ ਜਵਾਬ ਦੇ ਵਿੱਚ Directorate General of Civil Aviation ਯਾਨੀ DGCA ਨੇ ਕਿਹਾ ਹੈ ਕਿ ਸਾਡੇ ਕੋਲ ਇਹਦੀ ਕੋਈ ਵੀ ਜਾਣਕਾਰੀ ਨਹੀਂ ਕਿ ਇਹ drone ਕਿਵੇਂ ਚੱਲੇ, ਕਿੱਥੋਂ ਚੱਲੇ। ਤੁਹਾਨੂੰ ਦੱਸ ਦਈਏ ਕਿ drone ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਜਿਹੜੇ ਇੰਤਜ਼ਾਮ ਕਰਨੇ ਪੈਂਦੇ ਨੇ, ਕਈ ਤਰ੍ਹਾਂ ਦੀ ਕਾਗਜ਼ੀ ਕਾਰਵਾਈ ਕਰਨੀ ਪੈਂਦੀ ਹੈ, License ਤੱਕ ਲੈਣਾ ਪੈਂਦਾ ਹੈ, ਜਿਹਦੀ ਫੀਸ ਵੀ ਲੱਗਦੀ ਹੈ। ਜੇਕਰ ਤੁਸੀਂ ਉਹ License ਰੀਨਿਊ ਕਰਾਉਣਾ ਤਾਂ ਉਹਦੇ ਵੱਖਰੇ ਪੈਸੇ ਲੱਗਦੇ ਨੇ ਤੇ Drones ਦੀਆਂ ਕੈਟਾਗਰੀਜ਼ ਵੀ ਵੱਖਰੀਆਂ ਹੁੰਦੀਆਂ ਨੇ। ਹਲਕੇ drone ਹੁੰਦੇ ਨੇ ਜਿਨ੍ਹਾਂ ਨੂੰ ਮਾਈਕਰੋ ਕਿਹਾ ਜਾਂਦਾ ਹੈ, ਉਸ ਤੋਂ ਇਲਾਵਾ ਹੈਵੀ drone ਹੁੰਦੇ ਨੇ। ਤੇ ਜੇਕਰ ਤੁਸੀਂ ਵੱਡਾ drone ਉਡਾਉਣਾ ਹੈ 2 ਕਿਲੋ ਤੱਕ ਦਾ ਵਜਨ ਦਾ, ਤਾਂ ਉਸ ਦੇ ਲਈ ਤੁਹਾਨੂੰ License ਵੀ ਲੈਣਾ ਪੈਂਦਾ ਹੈ ਤੇ License ਦੀ ਜਿਹੜੀ ਫੀਸ ਹੈ ਉਹ 25,000 ਰੁਪਏ ਹੈ ਤੇ ਜੇਕਰ ਉਹਨੂੰ ਰੀਨਿਊ ਕਰਾਉਣਾ ਤਾਂ 10,000 ਰੁਪਈਆ ਹੋਰ ਦੇਣਾ ਪਵੇਗਾ। ਇਹ ਨਿਯਮ ਬਣਾਏ ਗਏ ਨੇ IDGCA ਵੱਲੋਂ, ਯਾਨੀ ਕਿ Directorate General of Civil Aviation ਵੱਲੋਂ। ਤਾਂ ਇਹਨਾਂ ਨਿਯਮਾਂ ਦਾ ਜਿਹੜਾ ਪਾਲਨ ਨਹੀਂ ਕਰਦਾ, ਉਹਦੇ ਤੇ ਕਾਰਵਾਈ ਹੁੰਦੀ ਹੈ। ਪਰ ਹਰਿਆਣਾ ਸਰਕਾਰ ਅਤੇ ਪ੍ਰਸ਼ਾਸਨ ਨੇ ਕਿਸ ਤਰ੍ਹਾਂ ਦੇ ਨਾਲ ਕਿਹੜੇ drone ਚਲਾਏ, ਉਹ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਨੇ। RTI ਦੇ ਕਾਰਕੁਨ ਨੇ ਇਹ RTI ਪਾਈ ਸੀ ਕਿ ਜਾਣਕਾਰੀ ਦਿੱਤੀ ਜਾਵੇ ਕਿ ਕਿਹੜੇ drone ਨੇ ਕਿਸ ਪਰਮਿਸ਼ਨ ਦੇ ਨਾਲ, ਇਜਾਜ਼ਤ ਦੇ ਨਾਲ ਇਹ ਪੰਜਾਬ ਵੱਲ ਭੇਜੇ ਗਏ। ਹਾਲਾਂਕਿ ਪੰਜਾਬ ਦੇ ਵਿੱਚ ਆਏ Drones ਨੂੰ ਲੈ ਕੇ ਵਿਰੋਧੀਆਂ ਨੇ ਸੂਬਾ ਸਰਕਾਰ ਨੂੰ ਵੀ ਘੇਰਿਆ ਕਿ ਪੰਜਾਬ ਦੀ ਹੱਦ ਦੇ ਅੰਦਰ ਚਾਹੇ ਦੋਵੇਂ ਸੂਬੇ ਆਪਸ ਦੇ ਵਿੱਚ ਪੂਰੀ ਸਾਂਝ ਰੱਖਦੇ ਨੇ, ਪਰ ਫਿਰ ਵੀ ਇਧਰਲੇ ਪਾਸੇ drone ਆਉਣਾ, ਇਧਰਲੇ ਪਾਸੇ ਪੁਲਿਸ ਦਾ ਆਉਣਾ, ਇਧਰਲੇ ਪਾਸੇ ਆ ਕੇ ਲਾਠੀ ਚਾਰਜ ਕਰਨਾ, ਟਰੈਕਟਰਾਂ ਨੂੰ ਨੁਕਸਾਨ ਪਹੁੰਚਾਉਣਾ, ਉਹ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਨੇ, ਕਿਉਂਕਿ ਕਈ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਸੀ ਜਿਹਦੇ ਵਿੱਚ ਵਹੀਕਲਾਂ ਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ ਸੀਗਾ ਪੁਲਿਸ ਮੁਲਾਜ਼ਮਾਂ ਵੱਲੋਂ। ਤਾਂ ਹੁਣ Drones ਦੀ ਗੱਲ ਚੱਲੀ ਹੈ ਤਾਂ Drones ਨੂੰ ਲੈ ਕੇ ਵੀ ਸਵਾਲ ਖੜੇ ਹੋ ਗਏ ਨੇ ਕਿ Drones ਆਏ, ਉਹਨਾਂ ਦਾ ਇਸਤੇਮਾਲ ਹੋਇਆ, ਅਥਰੂ ਗੈਸ ਦੇ ਗੋਲੇ ਦਾਗੇ ਗਏ, ਪਰ ਉਹਨਾਂ Drones ਬਾਰੇ ਕੋਈ ਜਾਣਕਾਰੀ ਨਹੀਂ ਹੈ DGCA ਦੇ ਕੋਲ। ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ ਕਿ ਫਿਰ ਕਿਹਦੀ ਇਜਾਜ਼ਤ ਦੇ ਨਾਲ ਇਹ drone ਉਡਾਏ ਗਏ? ਕਿ ਸਰਕਾਰ ਨੇ ਇਸ ਐਵੀਏਸ਼ਨ ਦੀ ਅਥਾਰਟੀ ਨੂੰ ਅੱਖੋਂ ਪਰੋਖੇ ਕਰਕੇ ਆਪਣੇ ਆਪ ਹੀ ਫੈਸਲਾ ਲੈ ਲਿਆ ਕਿ ਕਿਸਾਨਾਂ ਨੂੰ ਖਦੇੜਨਾ ਹੀ ਖਦੇੜਨਾ ਹੈ, ਉਹਨਾਂ ਤੇ ਹਮਲਾ ਕਰਨਾ ਹੀ ਕਰਨਾ ਹੈ। ਕਈ ਕੀਮਤੀ ਜਾਨਾਂ ਚਲੀਆਂ ਗਈਆਂ। ਇੱਕ ਕਿਸਾਨ ਸ਼ੁਭਕਰਨ ਸਿੰਘ ਦੀ ਜਾਨ ਚਲੀ ਗਈ ਤਾਂ ਗੋਲੀਆਂ ਵੀ ਚਲਾਈਆਂ ਗਈਆਂ, ਅਜੇ ਤੱਕ ਉਹਦੇ ਉੱਤੇ ਵੀ ਕੋਈ ਕਾਰਵਾਈ ਨਹੀਂ ਹੋਈ, ਜਦਕਿ ਰਿਪੋਰਟ ਦੇ ਵਿੱਚ ਬੰਦੂਕ ਦੀ ਗੋਲੀ ਦੇ ਨਾਲ ਜਾਨ ਗਈ ਦੱਸੀ ਜਾ ਰਹੀ ਹੈ। ਤੇ ਦੂਜੇ ਪਾਸੇ ਹਰਿਆਣਾ ਸਰਕਾਰ ਜਾਂ ਪ੍ਰਸ਼ਾਸਨ ਕਹਿੰਦਾ ਹੈ ਕਿ ਅਸੀਂ ਰਬੜ ਦੀਆਂ ਗੋਲੀਆਂ ਦਾ ਇਸਤੇਮਾਲ ਕੀਤਾ ਜੋ ਭੀੜ ਨੂੰ ਖਦੇੜਨ ਵਾਸਤੇ ਕੀਤਾ ਜਾਂਦਾ ਹੈ। ਤੇ ਵੈਸੇ ਵੀ ਇੱਕ ਨਿਯਮ ਹੁੰਦਾ ਹੈ ਕਿ ਹਵਾਈ ਫਾਇਰ ਕੀਤੇ ਜਾਂਦੇ ਨੇ ਜਾਂ ਫਿਰ ਪੈਰਾਂ ਵੱਲ ਗੋਲੀ ਚਲਾਈ ਜਾਂਦੀ ਹੈ, ਪਰ ਸਿਰ ਦੇ ਵਿੱਚ ਗੋਲੀ ਮਾਰਨਾ ਕਿੱਥੋਂ ਤੱਕ ਜਾਇਜ਼ ਹੈ, ਇਹ ਵੀ ਆਪਣੇ ਆਪ ਦੇ ਵਿੱਚ ਅਜੇ ਵੱਡਾ ਸਵਾਲ ਹੈ, ਜਾਂਚ ਦਾ ਵਿਸ਼ਾ ਬਣਿਆ ਹੋਇਆ ਹੈ। ਤੇ Drones ਦੇ ਲਈ 250 ਗ੍ਰਾਮ ਵਾਲਾ ਜਿਹੜਾ drone ਹੁੰਦਾ ਹੈ, ਜਿਹਦਾ ਵਜ਼ਨ 250 ਗ੍ਰਾਮ ਹੁੰਦਾ, ਉਹ ਨੈਨੋ drone ਦੇ ਵਿੱਚ ਆਉਂਦਾ ਹੈ, ਜਿਸ ਤਰ੍ਹਾਂ ਖਿਡੌਣਿਆਂ ਦੇ ਰੂਪ ਦੇ ਵਿੱਚ ਹੁੰਦਾ ਹੈ ਜਾਂ ਵਿਆਹ ਸ਼ਾਦੀਆਂ ਦੇ ਵਿੱਚ ਉਹਦਾ ਕਵਰੇਜ ਵਾਸਤੇ ਇਸਤੇਮਾਲ ਕੀਤਾ ਜਾਂਦਾ ਹੈ। ਤੇ ਇਸ ਤੋਂ ਇਲਾਵਾ ਜਿਹੜੇ 2 ਕਿਲੋ ਵਜ਼ਨ ਵਾਲੇ ਹੁੰਦੇ ਨੇ drone, ਉਹ ਹੋਰ ਵੱਡੇ ਹੁੰਦੇ ਨੇ, 2 ਕਿਲੋ ਤੋਂ ਲੈ ਕੇ 25 ਕਿਲੋਗ੍ਰਾਮ ਤੱਕ ਦੇ ਵਜ਼ਨ ਦੇ drone ਵੀ ਹੁੰਦੇ ਨੇ। ਇਸ ਤੋਂ ਇਲਾਵਾ 25 ਤੋਂ ਲੈ ਕੇ 150 ਕਿਲੋਗ੍ਰਾਮ ਦੇ drone ਵੀ ਹੁੰਦੇ ਨੇ। ਤੇ ਇਹਨਾਂ ਦੇ ਵਾਸਤੇ ਜਿਹੜੇ ਵੱਡੇ drone ਨੇ, ਚਲਾਉਣ ਵਾਸਤੇ ਇੱਕ ਪਰਮਿਸ਼ਨ ਲੈਣੀ ਪੈਂਦੀ ਹੈ, License ਲੈਣਾ ਪੈਂਦਾ, ਉਹਦਾ ਵੱਖਰਾ ਇੱਕ ਨੰਬਰ ਤੁਹਾਨੂੰ ਦਿੱਤਾ ਜਾਂਦਾ ਹੈ, ਅਰਜ਼ੀ ਦੇਣੀ ਪੈਂਦੀ ਹੈ, ਤਾਂ ਕਿਤੇ ਜਾ ਕੇ ਇਹਨਾਂ Drones ਦੀ ਉਡਾਉਣ ਦੀ ਇਜਾਜ਼ਤ ਮਿਲਦੀ ਹੈ। ਤੇ ਇਹਦੇ ਵਾਸਤੇ ਇੱਕ ਹੋਰ ਨਿਯਮ ਹੈ ਕਿ 18 ਸਾਲ ਤੋਂ ਵੱਧ ਉਮਰ ਹੋਣੀ ਚਾਹੀਦੀ ਹੈ ਜਿਹਨੇ drone ਦਾ License ਲੈਣਾ ਹੈ, ਤੇ ਉਹ ਘੱਟੋ ਘੱਟ 10ਵੀਂ ਪਾਸ ਹੋਣਾ ਚਾਹੀਦਾ ਹੈ ਤੇ ਅੰਗਰੇਜ਼ੀ ਦੇ ਪੇਪਰ ਦੇ ਵਿੱਚ ਵੀ ਚੰਗੇ ਨੰਬਰ 10ਵੀਂ ਦੇ ਵਿੱਚ ਹੋਣੇ ਚਾਹੀਦੇ ਨੇ, ਤਾਂ ਕਿਤੇ ਜਾ ਕੇ ਇਹ License ਮਿਲਦਾ ਹੈ। ਪਰ ਇਸ ਦੇ ਬਾਵਜੂਦ ਹਰਿਆਣਾ ਵੱਲੋਂ ਭੇਜੇ ਗਏ drone ਆਪਣੇ ਆਪ ਦੇ ਵਿੱਚ ਸਵਾਲ ਖੜ੍ਹੇ ਕਰਦੇ ਨੇ ਕਿ ਜਦੋਂ ਇਸ ਸੰਬੰਧਿਤ ਅਥਾਰਟੀ ਦੇ ਕੋਲ ਕੋਈ ਜਾਣਕਾਰੀ ਨਹੀਂ ਤਾਂ ਫਿਰ drone ਆਏ ਕਿਵੇਂ, ਇੰਨਾ ਨੁਕਸਾਨ ਕਰ ਕਿਵੇਂ ਗਏ? ਕਿਉਂਕਿ ਅੱਥਰੂ ਗੈਸ ਦੇ ਗੋਲੇ ਦਾਗੇ ਹੀ ਡਰੋਨਾਂ ਦੇ ਨਾਲ ਗਏ ਨੇ। Drone ਆਉਂਦਾ ਸੀਗਾ, ਦਾਗ ਕੇ ਵਾਪਸ ਚਲਿਆ ਜਾਂਦਾ ਸੀ। ਹੁਣ ਵੈਸੇ ਕਿਸਾਨ ਅੰਦੋਲਨ ਕਾਫੀ ਸ਼ਾਂਤ ਚੱਲ ਰਿਹਾ ਹੈ ਕਿਉਂਕਿ ਕਿਸਾਨਾਂ ਨੇ ਕਲਸ਼ ਯਾਤਰਾ ਸ਼ੁਰੂ ਕੀਤੀ ਹੈ ਤੇ ਅੱਜ ਵੀ ਇੱਕ ਵੱਡਾ ਸਮਾਗਮ ਅੰਬਾਲਾ ਦੇ ਨਜ਼ਦੀਕ ਮੋੜਾ ਪਿੰਡ ਆ, ਉੱਥੇ ਕੀਤਾ ਜਾ ਰਿਹਾ। ਅਨਾਜ ਮੰਡੀ ਦੇ ਵਿੱਚ ਕਿਸਾਨ ਇਕੱਠੇ ਹੋਣਗੇ, ਸ਼ੁਭਕਰਨ ਸਿੰਘ ਨੂੰ ਸ਼ਰਧਾਂਜਲੀ ਦਿੱਤੀ ਜਾਵੇਗੀ। ਤੇ ਇਸ ਤੋਂ ਪਹਿਲਾਂ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਦਾ ਸਿਲਸਿਲਾ ਜਾਰੀ ਹੈ। ਨਵਦੀਪ, ਜਿਹਨੂੰ ਵਾਟਰ ਕੈਨਨ ਮੈਨ ਕਿਹਾ ਜਾਂਦਾ ਹੈ, ਜਿਹਨੇ ਵਾਟਰ ਕੈਨਨ ਦਾ ਮੂੰਹ ਮੋੜ ਦਿੱਤਾ ਸੀਗਾ ਪਹਿਲੇ ਕਿਸਾਨ ਅੰਦੋਲਨ 'ਚ, ਉਹਦੀ ਵੀ ਗ੍ਰਿਫਤਾਰੀ ਹੋ ਚੁੱਕੀ ਹੈ, ਉਹਦਾ ਵੀ ਵਿਰੋਧ ਚੱਲ ਰਿਹਾ ਹੈ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਅੰਦੋਲਨ ਕੀ ਮੋੜ ਲੈਂਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।